ਰਜਿਸਟ੍ਰੇਸ਼ਨ ਨਹੀਂ ਚੱਲਣੀ, ਲਾਇਸੈਂਸ ਚੱਲਣਾ। ਔਰ ਇੱਥੇ ਕੋਈ ਵੀ ਜਿਹੜਾ ਨਾ ਤੇਰਾ ਮੱਖੀਆਂ ਭਰਮਾਰ ਹੈ ਮੱਖੀਆਂ ਦੀ, ਕੋਈ ਫੂਡ ਦਾ ਸਟੈਂਡਰਡ ਨਹੀਂ ਹੈਗਾ। ਇਹਨੂੰ ਨੋਟਿਸ ਸਰਵ ਕਰ ਚੱਲੇ ਆ, ਮੁੰਡੇ ਨੂੰ ਸਾਈਨ ਦੇ ਦੇਣਾ ਅੱਜ ਹੈ। ਬਈ ਦੇਖੋ, ਫੂਡ ਸੇਫਟੀ ਟੀਮ ਅੱਜ ਤੁਹਾਡੇ ਕੋਲ ਆ ਗਈ ਆ। ਤੁਹਾਨੂੰ ਇਹ ਗੱਲ ਕਲੀਅਰ ਦੱਸ ਦਿੰਨੇ ਆ ਭਈ ਜਿੰਨਾ ਚਿਰ ਤੁਸੀਂ ਗੰਦ ਪਾਤਾ ਪਾਤਾ, ਹੁਣ ਨਹੀਂ ਚੱਲਣਾ, ਠੀਕ ਹੈ? ਅਸੀਂ ਤੁਹਾਨੂੰ ਪਹਿਲਾਂ ਵੀ ਟ੍ਰੇਨਿੰਗ ਦੇ ਕੇ ਗਏ ਸੀ, ਇੱਥੇ ਬਕਾਇਦਾ ਲੈਕਚਰ ਕਰਕੇ ਗਏ ਸੀ, ਪਰ ਤੁਹਾਡੇ ਤੇ ਅਸਰ ਨਹੀਂ ਹੋਇਆ ਕੋਈ। ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਜਿਹੜੀ ਮੱਛੀ ਆ ਜਾਂ ਮੀਟ ਹੈ, ਇਹ ਓਪਨ 'ਚ ਨਹੀਂ ਰੱਖਣਾ, ਇਹਦਾ ਸ਼ੀਸ਼ੇ ਦਾ ਕੈਬਨ ਬਣਾਓ। ਸਾਹਮਣੇ ਦਿਖਦਾ ਕਿ ਨਹੀਂ? ਨਕਲ ਕਰ ਲਓ ਕਿਸੇ ਦੀ, ਤੇ ਇੰਨੀ ਅਕਲ ਵੀ ਹੈ ਨਹੀਂ। ਅੱਜ ਅਸੀਂ ਇੱਥੇ ਆਏ ਆ, ਇੱਕ ਹਫ਼ਤੇ ਦਾ ਨੋਟਿਸ ਦਿੱਤਾ, ਇੱਕ ਹਫ਼ਤੇ ਦਾ ਨੋਟਿਸ ਦਿੱਤਾ ਤੁਹਾਨੂੰ। ਇੱਕ ਹਫ਼ਤੇ ਦੇ ਬਾਅਦ ਤੁਹਾਡੇ ਕੱਲੇ ਕੱਲੇ ਦੇ ਚੈਂਬਰ ਬਣੇ ਹੋਣੇ ਚਾਹੀਦੇ, ਉਹ ਕੈਬਨ ਸ਼ੀਸ਼ੇ ਦੇ ਕਬਰਡ ਹੋਣੀ ਚਾਹੀਦੀ। ਜਿਹੜੀ ਮੱਛੀ ਮੀਟ ਦੀ ਕਟਾਈ ਆ, ਉਹ ਬਾਹਰ ਨਹੀਂ ਹੋਣੀ ਚਾਹੀਦੀ, ਪਰਦੇ 'ਚ ਹੋਣੀ ਚਾਹੀਦੀ ਆ ਪਿੱਛੇ। ਸਮਝ ਲੱਗ ਗਈ ਆ? ਜੇ ਕਿਸੇ ਬੰਦੇ ਨੇ ਇਹਨੂੰ ਵਾਇਲੇਟ ਕੀਤਾ, ਇਹਦੀ ਉਲੰਘਣਾ ਕੀਤੀ, ਤੋ ਤੁਹਾਨੂੰ ਦੱਸਦੇ ਆ, ਉਹਦਾ ਕੰਮ ਬੰਦ, ਉਹਦਾ ਲਾਇਸੈਂਸ ਰੱਦ। ਔਰ ਕਿਸੇ ਕੋਲ, ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, तो अभी इसका शीशे का बनाओ, उसमें रखो। ये लोग नहीं खाते कहीं, उनको क्यों खिलाते हो? लोग नहीं लाई, ये लोगों की कंप्लेंट आ रही है बार बार। लोग माता के दर्शनों के लिए जाते हैं, चिंतपूर्णी माता, और वो कहते हैं यहाँ मार्केट खुला है, नहीं अच्छा लगता लोगों को है। ये बंद, ये आपको टाइम दे दिया, अब ऐसा नहीं होगा काम। पर्दे में करो, कटाई भी पर्दे में करनी, सामने नहीं कोई कर सकता। लाइसेंस बनाओ उसका, नोटिस दो। लाइसेंस कितने है?
दुकान का नाम
तेरा लाइसेंस और किसी के पास है?
नहीं, एक दुकान मेरे।
कोई ढक के नहीं रखते, मक्खियां इतनी है। ਉਹ ਇੱਧਰ ਆ, ਹੁਣ ਮੇਰੀ ਗੱਲ ਸੁਣ, ਕਰ ਨਹੀਂ ਬਾਅਦ ਚ। ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ। ਲਾਇਸੈਂਸ ਬਣਾਓ ਹਫਤੇ 'ਚ ਔਰ ਸਾਰੀਆਂ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ। ਇੱਕ ਹਫ਼ਤੇ ਦਾ ਟਾਈਮ ਦਿੱਤਾ ਤੁਹਾਨੂੰ, ਤੁਸੀਂ शीशे का ये लोग नहीं कहीं खाते मच्छी, आप उनको भी दिखाते हो।
ठीक है। ठीक है सर।
लोग नहीं लाइक करते, सभी लोग नहीं खाते।
ठीक है सर।
जिसको खाता है उसको खिलाओ। लोग उधर जाते हैं, लोगों की लुधियाना से कंप्लेंट आई मुझे, तो लोग चिंतपूर्णी माता के दर्शनों के लिए जाते हैं, वो कहते हैं ये मच्छी मार्केट का करो कुछ। ਤੇ ਇਹਦਾ ਵੀ ਕਾਰਵਾਈ ਕਰੋ। ਇਹਨਾਂ ਨੂੰ ਪਹਿਲਾਂ ਵੀ ਕਿੰਨੀ ਵਾਰੀ ਵਾਰਨ ਕੀਤਾ, ਪਰ ਇਹਨਾਂ ਤੇ ਨਹੀਂ ਅਸਰ ਹੋਇਆ। ਅੱਜ ਵੀ ਦੇਖਿਆ ਮੱਖੀਆਂ ਉਦਾਂ ਹੀ ਆ, ਹਾਈਜੀਨ ਦਾ ਕੋਈ ਖਿਆਲ ਨਹੀਂ, ਕੋਈ ਫੂਡ ਸੇਫਟੀ ਮੈਜ਼ਰ ਨਹੀਂ ਲਏ, ਕਿਸੇ ਨੇ ਕੈਪ ਨਹੀਂ ਪਾਈ, ਕਿਸੇ ਨੇ ਗਲਵਜ਼ ਨਹੀਂ ਪਾਏ, ਕਿਸੇ ਨੇ ਐਪਰਨ ਨਹੀਂ। ਖਾਸ ਕਰਕੇ ਮੀਟ ਦਾ ਕੰਮ ਕਰਦੇ, ਇਹਨਾਂ ਦਾ ਐਪਰਨ ਤਾਂ ਹਰ ਇੱਕ ਦਾ ਹੋਣਾ ਹੀ ਚਾਹੀਦਾ। ਕਿਸੇ ਕੋਲ ਐਪਰਨ ਨਹੀਂ ਹੈਗਾ। ਇਹ ਨੋਟਿਸ ਦੇ ਚੱਲੇ, ਸਰਵ ਕਰਤਾ, ਸਾਈਨ ਕਰਾ ਲਿਆ, ਰਿਸੀਵ ਕਰਾਤਾ ਇਹਨਾਂ ਨੂੰ। ਇੱਕ ਹਫ਼ਤੇ ਦਾ ਟਾਈਮ ਦਿੱਤਾ। ਇੱਕ ਹਫ਼ਤੇ ਦੇ ਵਿੱਚ ਅਗਰ ਇਹਨਾਂ ਨੇ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ, ਤਾਂ ਜਿਹੜਾ ਜਿਹੜਾ ਬੰਦੇ ਨੇ ਨਹੀਂ ਲਾਗੂ ਕੀਤੀਆਂ, ਉਹਦਾ ਕੰਮ ਬੰਦ ਹੋ ਜਾਊਗਾ, ਲਾਇਸੈਂਸ ਰੱਦ ਕਰ ਦਾਂਗੇ।
ਔਰ ਅਨਹਾਈਜੀਨ ਦਾ ਚਲਾਨ ਵੀ ਕਰਾਂਗੇ, ਕੋਰਟ ਵਿੱਚ ਵੀ ਪੇਸ਼ ਕਰਾਵਾਂਗੇ ਇਹਨਾਂ ਨੂੰ, ਜਿਹੜਾ ਲੀਗਲ ਕਾਰਵਾਈ ਪੂਰੀ ਚੋਂ ਲੰਘਾਵਾਂਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕੋਈ ਕਾਨੂੰਨ ਵੀ ਹੈਗਾ, ਕੋਈ ਫੂਡ ਸੇਫਟੀ ਐਕਟ ਵੀ ਹੈਗਾ ਇਸ ਦੇਸ਼ 'ਚ, ਤਾਂ ਹੈ ਹੀ ਨਹੀਂ, ਛਿੱਕੇ ਟੰਗਿਆ ਹੋਇਆ ਇਹਨਾਂ ਨੇ। ਔਰ ਜ਼ਿਆਦਾਤਰ ਇਹ ਜਿੰਨੇ ਮੈਂ ਬੰਦੇ ਇੱਧਰ ਦੇਖੇ, ਸਾਰੇ ਪ੍ਰਵਾਸੀ ਆ ਤੇ ਮੈਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਫੂਡ ਸੇਫਟੀ ਦੇ ਨਿਯਮਾਂ ਨੂੰ ਤਾਂ ਸਮਝਦੇ ਹੀ ਕੱਖ ਨਹੀਂ ਨਾ। ਇਹ ਤਾਂ ਕਹਿੰਦੇ ਜੋ ਗੰਦ ਖਿਲਾ ਦਿਓ ਲੋਕਾਂ ਨੂੰ। ਸੋ ਅਸੀਂ ਇਹ ਪੰਜਾਬ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹੁਣ ਹਰ ਬੰਦਾ ਨਹੀਂ ਖਾਂਦਾ, ਕੋਈ ਬੰਦੇ ਵੈਜ ਨਾਨ ਵੈਜ ਨਹੀਂ ਖਾਂਦੇ, ਉਹ ਨਹੀਂ ਲਾਈਕ ਕਰਦੇ, ਉਹਨਾਂ ਨੂੰ ਤਾਂ ਸਾਹਮਣੇ ਦੇਖ ਕੇ ਵੀ ਅੱਛਾ ਨਹੀਂ ਲੱਗਦਾ। ਜਿਹੜਾ ਖਾਂਦਾ ਹੈ ਉਹਨੂੰ ਪਰਦੇ 'ਚ ਕਰੋ ਆਪਣਾ ਕੰਮ, ਲੋਕਾਂ ਨੂੰ ਖਿਲਾਓ, ਸੋਹਣਾ ਬਿਜ਼ਨਸ ਕਰੋ। ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ। Food Safety Standard Authority of India ਦੇ ਜਿਹੜੇ ਨਿਯਮ ਆ, ਉਹਨਾਂ ਨੂੰ ਇਨਮਿਨ ਲਾਗੂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਲਾਇਸੈਂਸ ਲੈ ਕੇ ਜਿਹੜੇ ਵੀ ਔਰ ਹਾਈਜੀਨ ਹੋਊਗੀ ਔਰ ਇਹਨਾਂ ਨੂੰ ਆਪ ਨੂੰ ਵੀ ਉਹ ਚੰਗਾ ਲੱਗਣਾ ਪੈਣਾ। ਹਾਲ ਦੀ ਘੜੀ ਇਹਨਾਂ ਨੂੰ ਬੁਰਾ ਲੱਗਦਾ, ਪਰ ਜਦੋਂ ਇਹ ਚੀਜ਼ਾਂ ਲਾਗੂ ਹੋ ਗਈਆਂ, ਇਹਨਾਂ ਨੂੰ ਵੀ ਖਰਾ ਲੱਗਣਾ। ਜਦ ਇਹ ਇੰਨੀ ਕਮਾਈ ਕਰਦੇ ਆ, ਇੱਕ ਛੋਟਾ ਜਿਹਾ ਕੈਬਨ ਕਿਉਂ ਨਹੀਂ ਬਣਾਉਂਦੇ ਸ਼ੀਸ਼ੇ ਦਾ? ਮੈਂ ਇਹ ਚੀਜ਼ਾਂ ਇਨਸ਼ੋਰ ਕਰੂੰਗਾ, ਮੇਕ ਸ਼ੋਰ ਕਰਾਂਗੇ। ਐਸਐਸਪੀ ਹੁਸ਼ਿਆਰਪੁਰ ਜਿਹੜੇ ਆ, ਉਹਨਾਂ ਦੇ ਵੀ ਬਹੁਤ ਧੰਨਵਾਦੀ ਆ, ਉਹ ਸਾਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਦੇ ਆ। ਹਰ ਜਗ੍ਹਾ ਵੀ ਜਿੱਥੇ ਜਾਂਦੇ, ਉਹਨਾਂ ਦੇ ਹੈਗਾ ਵੀ ਤੁਹਾਡੇ ਨਾਲ ਸਿਕਿਉਰਿਟੀ ਜਾਊਗੀ। ਅੱਜ ਸਾਡੇ ਨਾਲ ਪੁਰਹੀਰਾਂ ਚੌਂਕੀ ਦੇ ਮੁਲਾਜ਼ਮ ਵੀ ਸਾਥ ਦੇ ਰਹੇ ਆ। ਅਸੀਂ ਐਸਐਸਪੀ ਸਾਹਿਬ ਦਾ ਵੀ ਧੰਨਵਾਦੀ ਆ, ਸ਼ੁਕਰਗੁਜ਼ਾਰ ਆ ਤੇ ਔਰ ਨਾਲ ਦੇ ਨਾਲ ਇਹ ਕਹਿੰਦੇ ਆ, ਇਹ ਵੀ ਨਾਲ ਸਾਥ ਦੇਣਗੇ ਸਾਡੇ ਆਉਂਦੇ ਸਮੇਂ 'ਚ। ਔਰ ਹਰ ਤਰੀਕੇ ਨਾਲ ਅਸੀਂ ਜਿਹੜਾ ਇਹਨਾਂ ਨੂੰ ਨਾ ਫੂਡ ਸੇਫਟੀ ਦੇ ਨਿਯਮ ਲਾਗੂ ਕਰਾ ਕੇ ਹਟਾਂਗੇ। ਮਿਸ਼ਨ ਤੰਦਰੁਸਤ ਪੰਜਾਬ ਜਿਹੜਾ ਹੈ, ਉਹਨੂੰ ਲਾਗੂ ਕਰਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਇਹਨੂੰ ਲਾਈਟਲੀ ਨਾ ਲਿਓ, ਸੀਰੀਅਸਲੀ ਲਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣਾ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣ ਔਰ ਲੋਕੀ ਫੋਨ ਕਰਕੇ ਤੁਹਾਨੂੰ ਕਹਿਣ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਵੀ ਲੋਕੀ ਪ੍ਰੇਜ਼ ਕਰਨਗੇ। Thank you, ਸ਼ੁਕਰੀਆ।